ਕੱਲ ਵਾਦ ਕੱਲ ਬੱਚੇ ਖੇਡਣ ਗਏ ਆ ਜੀ ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਉਹ ਜੋ ਕਹਿੰਦੇ ਚਲੋ ਬੱਚੇ ਜਾਂਦੇ ਆ ਕਹਿੰਦੇ ਖੇਡ ਆਉ ਭਾਈ ਤੇ ਰਾਤ ਨੂੰ 9 10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਦੇ ਕਰਦਿਆਂ ਨੇ ਬਹੁਤ ਪਾਲ ਕੀਤੀ ਥਾਣੇ ਵੀ ਗਏ ਸਾਰੇ ਪਾਸੇ ਪਾਲ ਕਰਕੇ ਆਏ ਆ ਤੇ ਉਹਨਾਂ ਨੂੰ ਮਿਲਿਆ ਨਹੀਂ ਉਹ ਰਾਤ 1 ਵਜੇ ਤੱਕ ਪਾਲਦੇ ਰਹੇ ਕੰਪਲੀਟ ਕਰਾ ਦਿੱਤੀ ਸੀ ਕੰਪਲੀਟ ਦਿੱਤੀ ਹੋਈ ਹੈ ਸਵੇਰ ਵੀ ਦੇਖ ਕੇ ਆਏ ਆ ਅਜਾ ਪਾਲਸ ਵੀ ਆ ਗਈ ਸੀ ਸਵੇਰ ਹੀ ਉਹ ਜਿਹੜਾ ਸਵੇਰੇ ਨੈਣਾਂ ਕੋਲੇ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੀ ਬੱਡ ਬੁਲੀਆਂ ਆਪਣੇ ਅੰਗਰ ਦੁਆਰਾ ਸਾਹ ਚ ਤੈਰੀ ਜਾਂਦੀਆਂ ਹੂੰ ਤਲਾ ਦੇ ਵਿੱਚ ਤਲਾ ਦੇ ਵਿੱਚ ਹੂੰ ਤੇ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ ਹੂੰ ਇੱਕ 9 ਸਾਲ ਦਾ ਸੀ ਇੱਕ 10 ਸਾਲ ਦਾ ਸੀ ਗੱਲ ਕਰੀਏ ਕਿਹਨਦੇ ਬੱਚੇ ਸੀਗੇ ਇਹ ਤੇਜਿੰਦਰ ਸਿੰਘ ਹੈ ਜੀ ਉਹਦਾ ਪਿਆੜੀ ਮਜ਼ਦੂਰੀ ਕਰਦਾ ਸਬਜ਼ੀ ਵੀ ਰੇੜੀ ਵੀ ਵਗੈਰਾ ਲੰਦਾ ਹਾਂ ਜੀ ਮ੍ਰਿਤਕ ਬੱਚੇ ਕਿਹੜੇ-ਕਿਹੜੇ ਸੀਗੇ ਮ੍ਰਿਤਕ ਦੇ ਬੱਚੇ ਦਾ ਇੱਕ ਤਾਂ ਨਾਂ ਦਾ ਮੋਨੂ ਹੈ ਜੀ ਮਨੂ ਇੱਕ ਦਾ ਨਾਮ ਸੀ ਸ਼ਾਦਰ ਜਸ਼ਨਪੁਰ ਦੋਨੇ ਦੋਨੇਰਾ ਸੀ ਦੋਨੇ ਸਗੇ ਭਰਾ ਜੀ ਕੀ ਗੱਲਬਾਤ ਹੋਈ ਏ ਕੀ ਦੇ ਬੱਚੇ ਸੀ ਕੀ ਨਾਮ ਸੀ ਉਹਨਾਂ ਦਾ ਇਹ ਮੇਰੇ ਭਰਾ ਦੇ ਬੱਚੇ ਸੀ ਤੁਹਾਡੇ ਭਰਾ ਦਾ ਕੀ ਨਾਮ ਹੈ ਤੇਜਿੰਦਰ ਕੁਮਾਰੀ ਕੰਦੀ ਅੱਛਾ ਜੀ ਤੇ ਸ਼ਾਹ ਨੂੰ ਕਿੱਧਰ ਤੇ ਕਿੱਧਰ ਦੇ ਬੱਚੇ ਬਸ ਮਹੱਲੇ ਚ ਗਾਇਬ ਹੋ ਗਏ ਹੂੰ ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਕਹਿੰਦੇ ਪਾਰਕ ਚ ਬੈਠੇ ਹੂੰ ਜੇ ਉੱਥੋਂ ਅਸੀਂ ਦੁਆਰ ਦੇਖਣਗੇ ਪਾਰਕ ਤੇ ਤਾਂ ਕੁਝ ਹੈ ਨਹੀਂ ਸੀਗਾ ਹੂੰ ਵੀ ਕਾਫੀ ਟਾਈਮ ਹੋ ਗਿਆ ਜੀ 9:30 ਦਾ ਹੂੰ ਉਹਤੋ ਆ ਲਿਆ ਸਬਸੇ ਦੇਖਿਆ ਗੁਰਦੁਆਰੇ ਵਾਲੀ ਪਾਰਕ ਚ ਵੀ ਦੇਖਿਆ ਉੱਥੇ ਵੀ ਕਿਤੇ ਨੂੰ ਮਿਲਿਆ ਕਿੰਨੇ ਬੱਚੇ ਖੇਡ ਰਹੇ ਸੀ ਕੀ ਕੀ ਨਾਮ ਸੀ ਬੱਚਿਆਂ ਦੇ ਬੱਚੇ ਇੱਕ ਦਾ ਨਾਮ ਦਾ ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ ਇੱਕ ਸਾਇਲ ਹੂੰ ਸਾਇਲ ਵੱਡਾ ਹੈ ਮੰਨੂ ਛੋਟਾ ਕਿੰਨੇ ਬੱਚੇ ਖੇਡ ਰਹੇ ਸੀ ਬੱਚੇ 5 ਬੱਚੇ ਖੇਡ ਰਹੇ ਸੀ ਫਿਰ ਪਤਾ ਕਿਵੇਂ ਲੱਗਿਆ ਤੇ ਉਹ ਜੀ ਸਵੇਰ ਗੁਰਦੁਆਰੇ ਚ ਵਾਜ ਦਵਾ ਦੀ ਹੂੰ ਬਾਈ ਦੋਨਾਂ ਦੇ ਮੇਰਾ ਧਿਆਨ ਕੁ ਫਿਰ ਦੀ ਸਰੋਵਰ ਉਨ ਨਹੀਂ ਪੈ ਗਿਆ ਮੈਂ ਦੇਖ ਲਾ ਵਾ ਇੱਧਰ ਕਿਤੇ ਇੱਥੇ ਨਗਰ ਬੈਠੇ ਹਣ ਲੁਕੇ ਹੂੰ ਡਰ ਦਾ ਬੱਚਾ ਕੋਈ ਲੁਕੇ ਬਾਈ ਜਾਂਦਾ ਹੂੰ ਮੈਨੂੰ ਸਾਹਮਣੇ ਚੱਪਲਾਂ ਦਿਸੀਆਂ ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ ਹੂੰ ਮੈਂ ਗੌਰ ਨਾਲ ਦੇਖਿਆ ਮੈਨੂੰ ਯਕੀਨ ਜਾ ਹੋ ਗਿਆ ਮੈਂ ਬੱਚਾ ਹੀ ਹੈ ਹੂੰ ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ ਉਸ ਤੋਂ ਬਾਅਦ ਫਿਰ ਕੁਝ ਹੋਰ ਤੇ ਬੰਦੇ ਖੜੇ ਸੀ ਉਹਨਾਂ ਨੇ ਕਢਾ ਤਾ ਬੱਚਾ ਤੋਂ ਨਾ ਡੈਟ ਬੋਟਿੰਗ ਆ ਬਲਿਆ ਜੀ ਸਰੋਵਰ ਤੇ ਤੋਂ ਆਪਣੇ ਦੋਨੇ ਸਗੇ ਭਰਾ ਜੀ ਇੱਕ ਦਾ ਨਾ ਧਨ ਪਚਾ 9 ਸਾਲ ਦਾ ਕੁਜਾ ਬੱਚਾ 10 ਸਾਲ ਦਾ ਹਲਕੇ ਤੇ ਖੇਡਣ ਲਈ ਗਏ ਸੀ ਦਸੋਂ ਗਰ ਅੱਜ ਲਾਚ ਮਿਲ ਗਏ ਨਨਕੇ ਲੈ ਕੇ ਤੇ ਸੂਲਾ ਫਾ ਲਵਾ ਤਾ ਜੀ ਤੇ ਕਾਰੋਈ ਕਰ ਰਹੇ ਉਹਨਾਂ ਨੇ